ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਉਦੋਂ ਪ੍ਰੋਗਰਾਮ ਕਰ ਰਹੇ ਹਾਂ ਜੀ ਜਦੋਂ ਤੀਜੀ ਵਰਲਡ ਵਾਰ, ਤੀਜੀ ਦੁਨੀਆ ਦੀ ਜਿਹੜੀ ਜੰਗ ਹੈ, ਉਹ ਬਹੁਤ ਇਹ ਲਾ ਲਓ ਵੀ ਵਰਜ 'ਤੇ ਹੈ, ਬਸ ਕਦੋਂ ਵੀ ਜੰਗ ਤੀਜੀ ਵਰਲਡ ਵਾਰ ਹੋ ਸਕਦੀ ਹੈ। ਇਹ ਹੁਣ ਮੈਂ ਕਿਉਂ ਕਹਿ ਰਿਹਾ? ਕਿਉਂਕਿ ਇੱਕ ਦੋ ਬਿਆਨ ਆਏ ਨੇ ਈਰਾਨ ਵੱਲੋਂ ਵੀ ਅਤੇ ਇਜ਼ਰਾਈਲ ਵੱਲੋਂ ਵੀ। ਹੁਣ ਈਰਾਨ ਕਹਿੰਦਾ ਹੈ ਕਿ ਜਿਹੜੀ ਇਹ ਜੰਗ ਹੈ ਉਹ ਇਜ਼ਰਾਈਲ ਨੇ ਸ਼ੁਰੂ ਕੀਤੀ ਹੈ। ਤਾਂ ਹੁਣ ਇੱਥੇ ਦੇਖਿਆ ਜਾਵੇ ਕਿ ਜਿਹੜਾ ਇਜ਼ਰਾਈਲ ਹੈ, ਵੈਸੇ ਉਹਨੇ ਕੀਤੀ ਗਲਤੀ ਹੈ, ਉਹ ਸ਼ਾਇਦ ਈਰਾਨ ਨੂੰ ਫਲਸਤੀਨ ਸਮਝ ਗਿਆ, ਪਰ ਆਪਾਂ ਦੇਖ ਗਏ ਜਿਹੜਾ ਈਰਾਨ ਹੈ ਉਹ ਬਹੁਤ ਹੀ ਜ਼ਿਆਦਾ, ਕਿਉਂਕਿ ਉਹ ਤੇਲ ਵੇਚ-ਵੇਚ ਕੇ ਉਹਦਾ ਮਿਜ਼ਾ ਮਿਜ਼ਾਈਲ ਸਿਸਟਮ ਬਹੁਤ ਹੀ ਜ਼ਿਆਦਾ ਕਾਰਗਰ ਹੈ। ਤਾਂ ਆਪਾਂ ਦੇਖਿਆ ਵੀ ਹੈ ਉਹ ਆਪਦੇ ਆਇਰਨ ਡੋਮ ਸਿਸਟਮ 'ਤੇ ਇਜ਼ਰਾਈਲ ਨੂੰ ਸੀਗਾ, ਬਟ ਜਿਹੜੇ ਈਰਾਨ ਨੇ ਕਾਫੀ ਹਮਲੇ ਕੀਤੇ ਹੈ ਅਤੇ ਇਜ਼ਰਾਈਲ ਦਾ ਨੁਕਸਾਨ ਵੀ ਹੋਇਆ। ਆਪਾਂ ਨੂੰ ਪਤਾ ਹੈ ਜੀ, ਵੈਸੇ ਇਹ ਜੰਗਾਂ ਦਾ ਰਿਜ਼ਲਟ ਕੁਛ ਵੀ ਨਹੀਂ ਨਿਕਲਦਾ, ਅਤੇ ਅੱਗੇ ਵੀ ਆਪਾਂ ਦੇਖਿਆ, ਪਿੱਛੇ ਇਤਿਹਾਸ ਚਲੇ ਜਾਓ ਤੁਸੀਂ, ਦੁਨੀਆ ਦੀ ਪਹਿਲੀ ਜੰਗ ਜਾਂ ਦੁ ਦੁਨੀਆ ਦੀ ਦੂਜੀ ਜੰਗ, ਜਿਹਨੂੰ ਆਪਾਂ ਵਰਲਡ ਵਾਰ ਵਨ ਅਤੇ ਵਰਲਡ ਵਾਰ ਟੂ ਕਹਿੰਦੇ ਹਾਂ, ਉਹਦੇ 'ਚ ਨਿਕਲਦਾ ਕੁਛ ਨਹੀਂ ਗਾ। ਉੱਥੇ ਆਮ ਲੋਕਾਂ ਦਾ ਹੀ ਨੁਕਸਾਨ ਹੁੰਦਾ, ਉਹਨਾਂ ਦੀਆਂ ਜਾਨੋਂ ਮਾਲ ਦਾ ਨੁਕਸਾਨ ਹੁੰਦਾ। ਪਰ ਇਹ ਚੀਜ਼ਾਂ ਇਹਨਾਂ ਦੇਸ਼ਾਂ ਨੂੰ ਸਮਝਣੀਆਂ ਚਾਹੀਦੀਆਂ, ਖਾਸ ਕਰਕੇ ਜਦੋਂ ਬਿਆਨ ਆਉਂਦੇ ਨੇ ਇਹੋ ਜਿਹੇ, ਤਾਂ ਉਦੋਂ ਇਹ ਲੱਗਦਾ ਵੀ ਜਿਹੜੀ ਇਹ ਜੰਗ ਹੈ ਉਹ ਕੋਈ ਰੁਕਣ ਵਾਲੀ ਨਹੀਂ ਹੈ। ਤਾਂ ਇਹਨਾਂ ਦੋਨਾਂ ਦੇਸ਼ਾਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਕਿੰਨੇ ਲੋਕਾਂ ਦੀਆਂ, ਜਿਹੜੇ ਬੇਕਸੂਰ ਲੋਕ ਆ, ਉਹਨਾਂ ਦੀ ਜਾਨਾਂ ਜਾਣੀਆਂ। ਤਾਂ ਬਜਾਏ ਕਿ ਐਕਸਕਲੇਸ਼ਨ ਨੂੰ ਵਧਾਉਣ ਦੇ, ਦੋਨੇ ਦੇਸ਼ਾਂ ਨੂੰ ਕੋਈ ਇਹੋ ਜਿਹਾ ਇੱਕ ਅਲਟਰਨੇਟਿਵ, ਇੱਕ ਬਹੁਤ ਹੀ ਸੈਂਟਰ ਤਰੀਕਾ ਲੱਭਣਾ ਚਾਹੀਦਾ ਗੱਲਬਾਤ ਦਾ ਕਿ ਇਹ ਮਸਲਾ ਹੱਲ ਹੋ ਸਕੇ ਅਤੇ ਇਸ ਜੰਗ ਨੂੰ ਛੇਤੀ ਤੋਂ ਛੇਤੀ ਰੋਕਿਆ ਜਾਵੇ। ਇਜ਼ਰਾਈਲ ਕੋਸ਼ਿਸ਼ ਕਰ ਰਿਹਾ ਅਮਰੀਕਾ ਨੂੰ ਇਸ ਜੰਗ ਦੇ ਵਿੱਚ ਧੱਕਣ ਲਈ। ਤੁਸੀਂ ਸੁਣਿਆ ਹੋਊਗਾ ਲੇਟੈਸਟ ਬਿਆਨ ਵੀ ਆਇਆ ਇਜ਼ਰਾਈਲ ਦੇ ਰਾਸ਼ਟਰਪਤੀ ਦਾ, ਬੈਂਜਾਮਿਨ ਨੇਤਨਯਾਹੂ ਦਾ, ਕਿ ਅਮਰੀਕਾ ਰਾਸ਼ਟਰਪਤੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ ਈਰਾਨ ਨੇ। ਤਾਂ ਇਹ ਟਰੰਪ ਦਾ ਵੀ ਬਿਆਨ ਆਇਆ ਸੀਗਾ ਕਿ ਕਿਉਂਕਿ ਟਰੰਪ ਆਪਾਂ ਨੂੰ ਪਤਾ ਹੈ ਨਹੀਂ ਇਸ ਜੰਗ ਦੇ ਵਿੱਚ ਦਿਲਚਸਪੀ, ਕਿਉਂਕਿ ਅਮਰੀਕਾ ਕੋਲੇ ਪੈਸਾ ਹੀ ਨਹੀਂ, ਉਹ ਹੁਣ ਕਿਵੇਂ ਇਜ਼ਰਾਈਲ ਦੀ ਹੈਲਪ ਕਰੂਗਾ? ਤਾਂ ਆਪਾਂ ਇਹ ਦੇਖ ਰਹੇ ਹਾਂ ਕਿ ਜਿਹੜੀ ਇਹ ਜੰਗ ਹੈ, ਅਮਰੀਕਾ ਤਾਂ ਚਾਹੁੰਦਾ ਕਿ ਇਹਦਾ ਬੈਠ ਕੇ ਗੱਲਬਾਤ ਨਾਲ ਨੇਪਰਾ ਹੋ ਜੇ, ਪਰ ਜਿਸ ਹਿਸਾਬ ਨਾਲ ਈਰਾਨ ਨੇ ਰਿਟੈਲੀਏਟ ਕੀਤਾ, ਇਹਦਾ ਵਾਪਸ ਉਹਨਾਂ ਨੂੰ ਰਿਪਲਾਈ ਕੀਤਾ, ਤਾਂ ਇਹ ਦੇਖ ਕੇ ਲੱਗ ਰਿਹਾ ਕਿ ਇਹ ਜਿਹੜੀ ਜੰਗ ਹੈ ਉਹ ਕਿਤੇ ਤੀਜੇ ਵਰਲਡ ਵਾਰ ਵੱਲ ਹੀ ਨਾ ਧੱਕ ਦੇ ਸਾਰੀ ਦੁਨੀਆ ਨੂੰ। ਤਾਂ ਇਹ ਦੋਨੇ ਹੀ ਦੇਸ਼ਾਂ ਨੂੰ, ਹੋਰ ਦੇਸ਼ਾਂ ਨੂੰ ਵੀ ਚਾਹੀਦਾ ਕਿ ਇਸ ਦਾ ਜਲਦ ਤੋਂ ਜਲਦ ਇਹਦਾ ਕੋਈ ਇਹਦਾ ਸਲੂਸ਼ਨ ਲੱਭਿਆ ਜਾਵੇ, ਅਤੇ ਵਰਨਾ ਦੁਨੀਆ ਤੀਜੀ ਵਰਲਡ ਵਾਰ ਦੇ ਵਿੱਚ ਤਾਂ ਆਪਾਂ ਦੇਖਿਆ ਹੀ ਹੈ ਕਿ ਨੁਕਸਾਨ ਹੋਇਆ ਹੀ ਹੈ ਜੀ। ਤਾਂ ਇਹ ਦੋਨੇ ਦੇਸ਼ਾਂ ਨੂੰ ਚਾਹੀਦਾ ਕਿ ਉਹ ਜਦੋਂ ਬਿਆਨ ਦੇਣ, ਬਹੁਤ ਹੀ ਸਹਿਜ ਮਤੇ ਨਾਲ ਅਤੇ ਬਹੁਤ ਹੀ ਉਹ ਦੇਖ ਬਿਆਨ ਸਹੀ ਦੇਣੇ ਚਾਹੀਦੇ ਨੇ, ਨਾ ਕਿ ਉਕਸਾਊ ਵਾਲੇ ਬਿਆਨ। ਉਕਸਾਊ ਵਾਲੇ ਬਿਆਨ ਤਾਂ ਕਿਸੇ ਦੇ ਪੱਖ 'ਚ ਵੀ ਨਹੀਂ। ਹੁਣ ਇਜ਼ਰਾਈਲ ਨੇ ਈਰਾਨ ਦੇ ਕਈ ਕਮਾਂਡਰਾਂ ਦੀ ਹੱਤਿਆ ਕੀਤੀ ਹੈ, ਤਾਂ ਈਰਾਨ ਵੀ ਚੁੱਪ ਨਹੀਂ ਬੈਠੂਗਾ। ਤਾਂ ਹੁਣ ਇਹ ਦੇਖਣ ਵਾਲੀ ਗੱਲ ਹੋਊਗੀ ਵੀ ਅੱਗੇ ਇਹ ਜੰਗ ਕਿੱਧਰ ਨੂੰ ਤੁਰਦੀ ਹੈ। ਪਰ ਆਪਾਂ ਸਾਰੇ ਚਾਹਾਂਗੇ ਕਿ ਇਹ ਜੰਗ ਜਲਦੀ ਤੋਂ ਜਲਦੀ ਇਹਦਾ ਕੋਈ ਇਸਦਾ ਹੱਲ ਹੋਵੇ, ਅਤੇ ਵਰਨਾ ਨੁਕਸਾਨ ਬਹੁਤ ਜ਼ਿਆਦਾ ਇਜ਼ਰਾਈਲ ਅਤੇ ਈਰਾਨ ਨੂੰ ਨਹੀਂ, ਇਹਦਾ ਸਾਰਾ ਹੀ ਸਾਰੀ ਦੁਨੀਆ ਨੂੰ ਭੁਗਤਣਾ ਪੈਣਾ। ਤਾਂ I hope ਕਰਦੇ ਹਾਂ ਕਿ ਜਿਹੜੇ ਦੋਨੇ ਦੇਸ਼ ਹੈ ਉਹ ਕਿਸੇ ਨਾ ਕਿਸੇ ਮੁੱਦੇ 'ਤੇ ਇਸ ਨੂੰ ਨਿਬੇੜਨ, ਅਤੇ ਸਾਰੇ ਹੀ ਚਾਹੁਣਗੇ, ਅਤੇ ਇਹਦੇ ਨਾਲ ਸਾਰੀਆਂ ਇਕੋਨਮੀਆਂ ਦਾ, ਸਾਰੀ ਦੁਨੀਆ ਦੀ ਇਕੋਨਮੀ ਦਾ ਨੁਕਸਾਨ ਹੁੰਦਾ। ਸੋ ਦੇ ਜਿਹੜੀ ਜੰਗ ਹੈ ਉਹ ਕਦੇ ਵੀ ਕਿਸੇ ਦੇ ਹੱਕ 'ਚ ਨਹੀਂ ਹੁੰਦੀ। ਤਾਂ ਅੱਜ ਦਾ ਜੋ ਟੋਪਿਕ ਸੀਗਾ ਉਹ ਇਹੀ ਸੀਗਾ ਕਿ ਜੰਗ ਜ਼ਿਆਦਾ ਖਤਰਨਾਕ ਹੁੰਦੀ ਜਾ ਰਹੀ ਹੈ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।